ਹਾਂਜੀ ਜੀ, ਮੈਂ ਥੋੜ੍ਹਾ ਜਿਹਾ ਇਸ ਪ੍ਰੋਬਲਮ 'ਚ ਆ। ਸਾਡੇ 5 ਦਿਨ ਹੋ ਗਏ ਸਾਨੂੰ ਇੱਥੇ ਹੀ, ਮੇਰੇ ਨਿੱਕੇ ਨਿੱਕੇ ਜਿਹੇ ਨਿਆਣੇ ਆ ਸਾਡੇ, ਇਸ ਕਰਕੇ ਇਲਾਜ ਦੁੱਖੋਂ ਅਸੀਂ ਇੱਥੇ ਬੈਠੇ ਹਾਂ।
ਕਿੰਨਾ ਖਰਚਾ ਦੱਸਿਆ ਡਾਕਟਰ ਨੇ?
70,000 ਰੁਪਏ।
70,000 ਰੁਪਈਆ।
ਹਾਂਜੀ।
ਤੇ ਬੱਚੇ ਕਿੰਨੇ ਤੁਹਾਡੇ?
ਬੱਚੇ ਤੇ ਛੋਟੇ ਹੀ ਆ ਜੀ।
ਅੱਛਾ ਜੀ, ਤੇ ਹੁਣ 5 ਦਿਨ ਹੋ ਗਏ, ਇਸੇ ਕਰਕੇ ਲੰਮੇ ਪੈਸਿਆਂ ਕਰਕੇ ਹੀ?
ਹਾਂਜੀ, ਪੈਸਿਆਂ ਕਰਕੇ ਹੀ।
ਚਲੋ ਕੋਈ ਨਹੀਂ, ਜਿੰਨੀ ਹੁੰਦੀ ਤੁਹਾਡੀ ਮਦਦ ਕਰਦੇ ਹਾਂ ਆਪਾਂ।
ਠੀਕ ਹੈ ਜੀ।
ਠੀਕ ਹੈ, ਜਿੰਨਾ ਵੀ ਹੋ ਸਕਦਾ ਆਪਾਂ।
ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਫਤਿਹ। ਅੱਜ ਅਸੀਂ IK ONKAR SEWA SOCIETY ਤੋਂ ਮੈਂ ਜਲੰਧਰ ਸਿਵਲ ਹਸਪੀਟਲ 'ਤੇ ਖੜਾ ਸੀਗਾ ਤੇ ਜਿੱਥੇ ਮੇਰੇ ਨਾਲ ਭਾਈ ਸਾਹਿਬ ਹੈਗੇ ਆ, ਮਿਹਨਤ ਮਜ਼ਦੂਰੀ ਦਾ ਕੰਮ ਕਰਦੇ ਆ। ਤੇ ਇਹ ਭੈਣ ਜੀ ਹੁਣ ਜਿਹੜਾ ਚੂਲਾ ਟੁੱਟਿਆ, ਹੁਣ ਡਿੱਗਣ ਕਰਕੇ ਚੂਲਾ ਟੁੱਟ ਗਿਆ ਸੀਗਾ। ਤੇ ਅੱਜ ਕਿੰਨੇ ਦਿਨ ਹੋ ਗਏ ਹਸਪੀਟਲ ਐਡਮਿਟ? ਅੱਜ ਇਹਨਾਂ ਨੂੰ 5 ਦਿਨ ਹੋ ਗਏ ਆ ਤੇ ਜਿਹੜਾ ਪੈਸੇ ਨਾ ਹੋਣ ਕਰਕੇ ਜਿਹੜਾ ਇਹਨਾਂ ਦਾ ਆਪਰੇਸ਼ਨ ਰੁਕਿਆ ਆ। ਤੇ ਹਜੇ ਵੀ ਜੇ ਸਮੇਂ ਸਿਰ ਨਾ ਸਾਡੀ ਜਿਹੜੀ ਕਲੈਕਸ਼ਨ ਨਹੀਂ ਹੁੰਦੀ ਤੇ ਪਤਾ ਨਹੀਂ ਕਿੰਨੇ ਦਿਨ ਹੋਰ ਵੇਟ ਕਰਨੀ ਪੈਣੀ ਆ। ਇਸ ਲਈ ਸਾਡੀ ਬੇਨਤੀ ਇਹੀ ਹੈ ਕਿ ਸਾਨੂੰ ਕਰੀਬ ਜਿਹੜੀ ਉਹ 70,000 ਰੁਪਏ ਇਹਨਾਂ ਦਾ ਖਰਚਾ ਆਉਣਾ ਆਪਰੇਸ਼ਨ ਦਾ। ਤੇ ਜਿੰਨੀ ਵੀ ਹੋ ਸਕਦੀ ਸਾਰੇ ਵੀਰ ਭੈਣ ਜਿਹੜਾ ਵੱਧ ਤੋਂ ਵੱਧ ਸਹਿਯੋਗ ਦਿਓ। ਆਪਾਂ ਅਕਾਊਂਟ ਨੰਬਰ ਵੀ ਸ਼ੇਅਰ ਕਰ ਦਾਂਗੇ, ਪਰਿਵਾਰ ਦਾ ਨੰਬਰ ਵੀ ਸ਼ੇਅਰ ਕਰ ਦਾਂਗੇ। ਕੋਈ ਵੀਰ ਭੈਣ ਜਿਹੜਾ ਇਹਨਾਂ ਨੂੰ ਸਿੱਧੇ ਤੌਰ ਤੇ ਮਦਦ ਕਰਨੀ ਚਾਹੁੰਦਾ ਆ ਤੇ ਉਹ ਵੀ ਇਹਨਾਂ ਨਾਲ ਕੰਟੈਕਟ ਕਰ ਸਕਦਾ ਆ। ਤੇ ਬਾਕੀ ਬੇਨਤੀ ਇਹੀ ਹੈ ਕਿ ਵੀਡੀਓ ਨੂੰ ਆਪਾਂ ਜਿੱਥੇ ਇੰਨੀਆਂ ਵੀਡੀਓ ਸ਼ੇਅਰ ਕਰਦੇ ਆ ਤੇ ਜਿੰਨਾ ਵੀ ਹੋ ਸਕਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਜਿਹੜਾ ਭੈਣ ਦਾ ਸਮੇਂ ਸਿਰ ਆਪਰੇਸ਼ਨ ਹੋ ਸਕੇ, ਕਿਉਂਕਿ 5 ਦਿਨ ਤੋਂ ਅੱਜ ਹਸਪੀਟਲ ਦੇ ਵਿੱਚ ਹੀ ਪਏ ਆ ਤੇ ਸਿਰਫ ਪੈਸੇ ਨਾ ਹੋਣ ਕਰਕੇ ਉਹ ਚੂਲਾ ਪੂਰਾ ਚੂਲਾ ਟੁੱਟ ਗਿਆ, ਕੱਪ ਵਗੈਰਾ ਸਾਰਾ ਕੁਝ ਪੈਣਾ ਹੈ ਉਹਦਾ। ਤੇ ਡਾਕਟਰ ਸਾਹਿਬ ਨਾਲ ਗੱਲ ਹੋਈ ਆ, ਜਿਹੜੀ ਕਿੱਟ ਜਿਹੜੀ ਆ ਉਹ ਕਰੀਬ ਜਿਹੜੀ 55-58 ਹਜ਼ਾਰ ਦੀ ਆਉਣੀ ਆ। ਤੇ ਬਾਕੀ ਹੋਰ ਦਵਾਈਆਂ ਦੇ ਖਰਚੇ ਜਿਹੜੇ ਹੈਗੇ ਆ ਉਹ ਵੀ ਤਕਰੀਬਨ 70,000 ਦਾ ਖਰਚਾ ਦੱਸਿਆ ਆ। ਤੇ ਜਿੱਥੇ ਆਪਾਂ ਇੰਨੀਆਂ ਵੀਡੀਓ ਸ਼ੇਅਰ ਕਰਦੇ, ਬੇਨਤੀ ਇਹੀ ਕਿ ਜਿੰਨਾ ਵੀ ਹੋ ਸਕਦਾ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜਿਹੜੀ ਪਰਿਵਾਰ ਦੀ ਉਹ ਵੱਧ ਤੋਂ ਵੱਧ ਮਦਦ ਹੋ ਸਕੇ। ਤੇ ਇਹ ਵੀਰ ਜੀ ਜਿਹੜੇ ਮਿਹਨਤ ਮਜ਼ਦੂਰੀ ਕਰਦੇ ਆ ਤੇ ਜਿਹਨਾਂ ਘਰ ਦਾ ਗੁਜ਼ਾਰਾ ਬੜੀ ਮੁਸ਼ਕਲ ਨਾਲ ਚੱਲਦਾ ਤੇ ਦੋ ਬੱਚੇ ਆ ਛੋਟੇ ਇਹਨਾਂ ਦੇ। ਤੇ ਪਹਿਲਾਂ ਵੀ ਇਹ ਦੱਸਦੇ ਆ ਕਿ ਜਿਹੜਾ ਪਿੰਡ ਵਾਲਿਆਂ ਵੱਲੋਂ ਇਹਨਾਂ ਦਾ ਘਰ ਜਿਹੜਾ ਸੀਗਾ ਕੱਚਾ ਸੀਗਾ ਤੇ ਉਹ ਡਿੱਗ ਪਿਆ ਸੀਗਾ ਤੇ ਉਹ ਵੀ ਪਿੰਡ ਵਾਲਿਆਂ ਵੱਲੋਂ ਤਿਆਰ ਕਰਕੇ ਮਦਦ ਕੀਤੀ ਸੀ। ਤੇ ਹੁਣ ਜਿਹੜਾ ਭੈਣ ਦਾ ਚੂਲਾ ਟੁੱਟਣ ਕਰਕੇ ਜਿਹੜਾ ਬੈੱਡ ਤੇ ਹੀ ਹੈਗੇ ਆ, 5 ਦਿਨ ਹੋ ਗਏ ਅੱਜ ਹਸਪੀਟਲ ਦੇ ਵਿੱਚ ਪਿਆ ਉਹਨਾਂ ਨੂੰ। ਤੇ ਜਿਹੜਾ ਆਪਰੇਸ਼ਨ ਹੋਣਾ ਜਿੰਨੀ ਜਲਦੀ ਹੋ ਸਕੇ ਆਪਰੇਸ਼ਨ ਹੋਣਾ ਜ਼ਰੂਰੀ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਜਿੰਨਾ ਵੀ ਹੋ ਸਕਦਾ ਵੱਧ ਤੋਂ ਵੱਧ ਸਹਿਯੋਗ ਦਿਓ। ਵਾਹਿਗੁਰੂ ਜੀ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ।